ਸਵਾਗਤ ਹੈ ਦੋਸਤੋ ਤੁਹਾਡਾ Fazilka ਚੌਵੀ, ਮੈਂ ਰਮੇਸ਼ ਯਾਰਾ। ਅੱਜ ਅਸੀਂ ਖੜੇ ਹਾਂ ਪਿੰਡ ਮੋਹਰ ਸਿੰਘ ਵਾਲਾ, ਜਿੱਥੇ ਕਿ Fazilka ਚੌਵੀ ਵੱਲੋਂ ਇੱਕ ਖਬਰ ਚੈਨਲ ਤੇ ਚਲਾਈ ਗਈ ਸੀਗੀ, ਜਿਹਦੇ ਵਿੱਚ ਇੱਕ ਗਰੀਬ ਘਰ ਦਾ ਕਮਰਾ ਡਿੱਗਣ ਵਾਲਾ ਸੀਗਾ। ਪਿੰਡ ਦੇ ਸਰਪੰਚ ਵੀ ਮੌਕੇ ਤੇ ਪਹੁੰਚੇ ਸੀਗੇ। ਹੁਣ ਪੰਚਾਇਤ ਵੱਲੋਂ ਉਸ ਕਮਰੇ ਦੇ ਕਾਰਵਾਈ ਕਰਦਿਆਂ ਕਮਰਾ ਬਣਾਉਣਾ ਸ਼ੁਰੂ ਕਰ ਦਿੱਤਾ ਗਿਆ। ਪਿੰਡ ਦੇ ਸਰਪੰਚ ਖੜੇ ਆ, ਨਾਲ ਪੰਚਾਇਤ ਖੜੀ ਆ ਖੜੀ ਆ ਨਾਲ ਮੋਹਤਬਰ ਬੰਦੇ ਖੜੇ ਆ। ਆਓ ਤੁਹਾਡੀ ਗੱਲ ਕਰਾਉਂਦੇ ਆ ਸਰਪੰਚ ਸਾਹਿਬ ਨਾਲ। ਜੀ ਸਰਪੰਚ ਸਾਹਿਬ।
ਸਭ ਤੋਂ ਪਹਿਲਾਂ ਤਾਂ Fazilka ਚੌਵੀ ਰਮੇਸ਼ ਜੀ, ਤੁਹਾਡਾ ਪਿੰਡ ਮੋਹਰ ਸਿੰਘ ਵਾਲਾ ਦੇ ਵਿੱਚ ਪਹੁੰਚਣ ਤੇ ਮੇਰੀ ਮੌਜੂਦਾ ਪੰਚਾਇਤ ਔਰ ਸਾਰੇ ਮੋਹਤਬਾਰਾਂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ।
ਸਰਪੰਚ ਸਾਹਿਬ, ਆਪਾਂ ਗੱਲ ਕਰੀਏ, ਪਿਛਲੇ ਸਮੇਂ ਆਪਾਂ ਖਬਰ ਕਵਰ ਕੀਤੀ ਸੀਗੀ, ਇਹਦੇ ਤੁੱਕਿਆਂ ਤੇ ਖੜਾ ਸੀਗਾ ਕਮਰਾ, ਉਸ ਤੋਂ ਬਾਅਦ ਕੀ ਇੱਥੇ ਹੋਇਆ ਸੀਗਾ?
ਜੀ ਸਰ, ਪਿਛਲੇ ਦਿਨਾਂ 'ਚ ਇਸ ਪਰਿਵਾਰ ਨਾਲ ਲਗਭਗ ਅੱਜ ਤੋਂ ਵੀਹ ਪੱਚੀ ਦਿਨ ਹੋ ਗਏ ਨੇ, ਕਮਰਾ ਜਿਹੜਾ ਹੈਗਾ ਹੈ, ਇੱਕ ਸਾਈਡ ਜਿਹੜੀ ਦੀਵਾਰ ਸੀ, ਕਿਉਂਕਿ ਕੱਚਾ ਮਕਾਨ ਸੀ, ਇੱਕ ਸਾਈਡ ਜਿਹੜੀ ਦੀਵਾਰ ਸੀ ਉਹ ਜਿਹੜੀ ਪਾਟ ਗਈ ਸੀ ਔਰ ਮੈਨੂੰ ਇਹਨਾਂ ਮੌਕੇ ਤੇ ਬੁਲਾ ਕੇ ਦੱਸਿਆ ਵੀ ਸਰਪੰਚ ਸਾਹਿਬ, ਸਾਡਾ ਕਮਰਾ ਜਿਹੜਾ ਹੈਗਾ ਹੈ, ਉਹ ਪਾਟ ਚੁੱਕਿਆ ਹੈ ਔਰ ਡਿੱਗਣ ਦੇ ਅਹ, ਡਿੱਗਣ ਤੇ ਪਹੁੰਚ ਚੁੱਕਿਆ ਹੈ, ਜਿਹੜਾ ਕਿਸੇ ਟਾਈਮ ਵੀ ਸਾਡੇ ਨਾਲ ਕੋਈ ਹਾਦਸਾ ਹੋ ਸਕਦਾ ਹੈ। ਔਰ ਮੈਂ ਮੌਕੇ ਤੇ ਆ ਕੇ ਵੇਖਿਆ ਵੀ ਵਾਕਿਆ ਹੀ ਕਮਰਾ ਤਾਂ ਇਹਨਾਂ ਦਾ ਡਿੱਗਣ ਵਾਲਾ ਹੋਇਆ ਖੜੋਤਾ ਹੈ। ਫਿਰ ਉਸ ਤੋਂ ਬਾਅਦ ਇਹਨਾਂ ਦਾ ਮੈਂ, ਕਿਉਂਕਿ ਇਹਨਾਂ ਕੋਲ ਵਿਚਾਰੇ ਕੋਲ ਇੱਕੋ ਹੀ ਮਕਾਨ ਸੀ ਔਰ ਮੈਂ ਕੋਈ ਆਂਢ ਗੁਆਂਢ ਜਾਂ ਹੋਰ ਨੌਜਵਾਨਾਂ ਦੇ ਅ, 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 ਹਿੰਮਤ ਦੇ ਸਦਕੇ ਮੈਂ ਉਹ ਤੋੜਾ ਲਗਾਇਆ ਔਰ ਜਿਹੜਾ ਕਮਰਾ ਜਿਹੜਾ ਖੜਾ ਕਰਤਾ। ਫਿਰ ਉਸ ਤੋਂ ਬਾਅਦ ਲਗਭਗ ਹਫ਼ਤੇ ਬਾਅਦ ਜਿਹੜਾ ਇਹਨਾਂ ਦਾ ਕਮਰਾ, ਵਿਚਾਰੇ ਰਾਤ ਸੁੱਤੇ ਪਏ ਸੀ, ਇਹਨਾਂ ਦਾ ਕਮਰਾ ਜਿਹੜਾ ਹੈਗਾ ਸਾਰੀ ਛੱਤ ਉੱਪਰ ਡਿੱਗ ਪਈ ਔਰ ਇਹਨਾਂ ਨੂੰ ਵੀ ਸੱਟਾਂ ਲੱਗੀਆਂ ਔਰ ਨਾਲ ਦੇ ਜਿਹੜੇ ਆਂਢ ਗੁਆਂਢ ਸੀ, ਜਿਹੜੇ ਇਹਨਾਂ ਨੂੰ ਬਚਾਉਣ ਦੇ ਆਏ ਸੀ, ਉਹਨਾਂ ਦੇ ਵਿਚਾਰਿਆਂ ਦੇ ਵੀ ਸੱਟਾਂ ਲੱਗ ਗਈਆਂ ਸੀ।
ਜੀ ਸਰਪੰਚ ਸਾਹਿਬ, ਇਸ ਮਸਲੇ 'ਚ ਐਸਡੀਐਮ ਜਾਂ ਬੀਡੀਪੀਓ ਸਾਹਿਬ ਨੂੰ ਪਤਾ ਹੈ ਜੀ ਜੇ ਕਮਰਾ ਡਿੱਗ ਪਿਆ ਜੀ, ਜਾਂ ਕੋਈ ਕਾਰਵਾਈ ਕਰਦੇ ਹੋ ਕਿ ਪਿੰਡ ਦੇ ਪੰਚਾਇਤ ਦੇ ਨਾਤੇ ਦੱਸਿਆ ਹੋਇਆ ਤੁਸੀਂ?
ਜੀ ਸਰ, ਮੈਂ ਇਸ ਸੰਬੰਧ ਚ ਮੈਂ ਇਹਨਾਂ ਨੂੰ ਕਿਹਾ ਸੀ ਵੀ ਇੱਕ ਐਪਲੀਕੇਸ਼ਨ ਆਪਣਾ ਰਾਈਟ ਬਣਦਾ ਵੀ ਆਪਾਂ ਐਸਡੀਐਮ ਸਾਹਿਬ ਨੂੰ ਦਈਏ ਔਰ ਅਸੀਂ ਦਰਖਾਸਤ ਲਿਖਾ ਕੇ ਐਸਡੀਐਮ ਸਾਹਿਬ ਨੂੰ ਦਿੱਤੀ ਸੀ ਔਰ ਉਹਨਾਂ ਇਸ ਸੰਬੰਧ ਚ ਕੋਈ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਔਰ ਜਦੋਂ ਮੈਂ ਇਹਨਾਂ ਦਾ ਮਕਾਨ ਡਿੱਗ ਪਿਆ ਔਰ ਮੈਂ ਵੀ ਆਵਦੀ ਪੰਚਾਇਤ ਨੂੰ ਸਾਰੀ ਨੂੰ ਇਕੱਠਾ ਕਰਕੇ ਮੈਂ ਸੋਚਿਆ ਵੀ ਚਲੋ ਆਪਾਂ ਇੱਕ ਇਹਨਾਂ ਨੂੰ ਮਕਾਨ ਬਣਾ ਕੇ ਦਈਏ ਆਪਣੀ ਪੰਚਾਇਤ ਦੇ ਤਰਫੋਂ। ਔਰ ਜਿਹੜਾ ਹੁਣ ਅੱਜ ਇਹਨਾਂ ਨੂੰ ਅਸੀਂ ਇੱਟਾਂ, ਸੀਮਿੰਟ, ਬਜਰੀ, ਸਰੀਆ, ਜਿੰਨਾ ਵੀ ਕੋਈ ਸਮਾਨ ਇਹਨਾਂ ਨੂੰ ਚਾਹੀਦਾ ਹੈਗਾ ਹੈ, ਉਹ ਅਸੀਂ ਪ੍ਰੋਵਾਈਡ ਕਰਵਾ ਰਹੇ ਹਾਂ। ਔਰ ਇਹਨਾਂ ਦਾ ਮਕਾਨ ਜਿਹੜਾ ਹੈਗਾ ਹੈ, ਪਰਸੋਂ ਦਾ ਇਹਨਾਂ ਦਾ ਲਗਭਗ ਮਕਾਨ ਅਸੀਂ ਚਾਲੂ ਕਰਵਾ ਜੋ ਬਣੀ ਜਾਂਦਾ ਹੈ, ਜਿਹੜਾ ਇੱਕ ਦੀਵਾਰ ਸਾਈਡ ਤੇ ਜਿਹੜੀ ਚੱਕੀ ਵੀ ਜਾ ਚੁੱਕੀ ਹੈ।
ਸਰਪੰਚ ਸਾਹਿਬ, ਪੰਚਾਇਤ ਵੱਲੋਂ ਇਹਦੀ ਮਦਦ ਕੀਤੀ ਜਾ ਰਹੀ ਹੈ ਜਾਂ ਸਰਕਾਰ ਵੱਲੋਂ ਜਾਂ ਐਸਡੀਐਮ ਦਫ਼ਤਰ ਜਾਂ ਬੀਡੀਪੀ ਦਫ਼ਤਰ ਵੱਲੋਂ ਜੀ?
ਨਹੀਂ ਸਰ, ਇਹ ਤਾਂ ਸਾਡੀ ਪੰਚਾਇਤ ਵੱਲੋਂ ਇਹਨਾਂ ਦੀ ਮਦਦ ਕੀਤੀ ਜਾ ਰਹੀ ਹੈ।
ਜੀ।
ਜੀ, ਪਹਿਲਾਂ ਤਾਂ ਮੈਂ ਪਿਛਲੀਆਂ ਸਰਕਾਰਾਂ ਔਰ ਪਿਛਲੀਆਂ ਪੰਚਾਇਤਾਂ ਨੂੰ ਵੀ ਇਸ ਦਾ ਚੀਜ਼ਾਂ ਦਾ ਮੈਂ ਜ਼ਿੰਮੇਵਾਰ ਠਹਿਰਾਵਾਂਗਾ, ਕਿਉਂਕਿ ਜਿਹੜਾ ਬੁਨਿਆਦੀ ਸਹੂਲਤਾਂ ਰੋਟੀ, ਕਪੜਾ ਔਰ ਮਕਾਨ, ਇਹ ਜਿਹੜਾ ਹੈਗਾ ਹੈ, ਇਹ ਸਭ ਤੋਂ ਪਹਿਲਾਂ ਤਾਂ ਜਿਹੜਾ ਜਿਹੜਾ ਵੀ ਇਨਸਾਨ ਹੈਗਾ ਉਸ ਨੂੰ ਇਹ ਚੀਜ਼ ਚਾਹੀਦੀ ਹੈ। ਪਰ ਅੱਜ ਤੱਕ ਪਤਾ ਨਹੀਂ ਸਰਕਾਰਾਂ ਦਾ ਧਿਆਨ ਪਤਾ ਨਹੀਂ ਕਿਸ ਵੱਲ ਕੇਂਦਰਿਤ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਗਰੀਬ ਪਰਿਵਾਰ ਜਿਹੜੇ ਹੈਗੇ ਨੇ ਬੜੇ ਔਖੇ ਆਦਾ ਸਮਾਂ ਜਿਹੜਾ ਗੁਜ਼ਾਰ ਰਹੇ ਨੇ ਔਰ ਇਹਨਾਂ ਦੇ ਵਿਚਾਰਿਆਂ ਦੇ ਉੱਪਰ ਸਿਰ ਦੇ ਛੱਤ ਸੀ ਜਿਹੜੀ ਕੱਚੇ ਮਕਾਨ ਦੀ, ਉਹ ਵੀ ਢਹਿ ਢੇਰੀ ਹੋ ਚੁੱਕੀ ਹੈ। ਔਰ ਮੈਂ ਤਾਂ ਚਾਹੁੰਦਾ ਹਾਂ ਵੀ ਨੈਕਸਟ ਟਾਈਮ ਵੀ ਸਰਕਾਰਾਂ ਜਿਹੜੀ ਹੈਗੀਆਂ ਨੇ ਇਸ ਵੱਲ ਖਾਸ ਕਰਕੇ ਧਿਆਨ ਦੇਣ ਵੀ ਜਿਹੜਾ ਜਿਹੜੇ ਗਰੀਬ ਜਨਤਾ ਹੈਗੀ ਉਹਨਾਂ ਦੀ ਸਾਰ ਲੈ ਕੇ ਉਹਨਾਂ ਨੂੰ ਘੱਟੋ ਘੱਟ ਇੱਕ ਮਕਾਨ ਜਿਹੜਾ ਹੈਗਾ ਉਹ ਬਣਾ ਕੇ ਦਿੱਤਾ ਜਾਵੇ।
ਸਰਪੰਚ ਸਾਹਿਬ, ਸਰਵੇ ਚੱਲ ਰਿਹਾ ਪਿੰਡਾਂ ਵਿੱਚ ਜੋ ਸਰਕਾਰ ਚਲਾ ਰਹੀ ਹੈ, ਉਹਦੇ ਤਹਿਤ ਤੁਸੀਂ ਪਿੰਡ ਦੇ ਜਿੰਨੇ ਵੀ ਕੱਚੇ ਕਮਰੇ ਆ ਉਹਨਾਂ ਦਾ ਆਇਡੈਂਟੀਫਾਈ ਕਰ ਲਏ?
ਜੀ ਸਰ, ਮੈਂ ਸਰ ਪਿੰਡ ਦੇ ਵਿੱਚ ਸਰਵੇ ਕਰਕੇ ਜਿੰਨੇ ਵੀ ਕੋਈ ਲੋੜਵੰਦ ਪਰਿਵਾਰ ਨੇ, ਜਿਸ ਤਰ੍ਹਾਂ ਜਿਨ੍ਹਾਂ ਦਾ ਕੋਈ ਕੱਚਾ ਮਕਾਨ ਹੈ ਜਾਂ ਕੋਈ ਬਾਲਿਆਂ ਵਾਲਾ ਮਕਾਨ ਹੈ, ਉਹ ਸਾਰਾ ਸਰਵੇ ਕਰਕੇ ਮੈਂ ਜਿਹੜਾ ਆਨਲਾਈਨ ਜਿਹੜੇ ਹੈਗੇ ਨੇ ਕਮਰੇ ਜਿਹੜੇ ਹੈਗੇ ਨੇ ਉਹ ਚੜਾ ਦਿੱਤੇ ਨੇ।
ਜੀ, ਸੋ ਹੋਰ ਵੀ ਖੜੇ ਆ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ।
ਵੀਰ ਜੀ, ਸੱਟ ਕਿਸ ਤਰ੍ਹਾਂ ਲੱਗੀ ਆ ਤੁਹਾਨੂੰ?
ਸੱਟ ਸਰ ਇੱਧਰ ਮਤਲਬ ਹੈ, ਅ, ਕੋਠਾ ਡਿੱਗਣ ਵਾਲਾ ਸੀਗਾ ਤੇ ਚਾਚੇ ਦੇ ਕਹਿੰਦੇ ਸੀਗੇ ਸਮਾਨ ਕਢਵਾ ਦਿਓ ਮੈਨੂੰ ਬਾਹਰ, ਤੇ ਮੈਂ ਹੈਲਪ ਕਰਨ ਲਈ ਸਮਾਨ ਕਢਵਾਉਣ ਲੱਗਿਆ ਬਾਹਰ, ਤੇ ਸਮਾਨ ਕੱਢਦੇ ਕੱਢਦੇ ਕੋਠਾ ਉੱਪਰ ਥੱਲੇ ਡਿੱਗ ਗਿਆ ਤੇ ਮੈਂ ਕੋਠੇ ਦੇ ਥੱਲੇ ਆ ਗਿਆ ਸੀ।
ਜੀ। ਜੀ। ਜੀ।
ਫਿਰ ਉਹ ਜਿਵੇਂ ਜਿਵੇਂ ਰੌਲਾ ਪਿਆ ਤੇ ਉਵੇਂ ਸਾਰੇ ਭੱਜੇ ਤੇ ਫਿਰ ਮੈਨੂੰ ਮਸੇ ਬਾਹਰ ਕੱਢਿਆ ਤੇ ਆ ਇੱਕ ਦੋ ਸੱਟ ਵੀ ਲੱਗ ਗਈ ਸੀਗੀਆਂ।
ਜੀ ਜੀ।
ਕਾਫੀ ਦਿਨ ਹੋ ਗਏ ਸੀ। ਹਾਂਜੀ।
ਹਾਂਜੀ ਭੈਣ ਜੀ, ਤੁਹਾਡਾ ਕਮਰਾ ਪਿਛਲੇ ਸਮੇਂ ਡਿੱਗ ਪਿਆ ਸੀਗਾ, ਅਸੀਂ ਖਬਰ ਵੀ ਕਵਰ ਕਰਕੇ ਲੈ ਗਏ ਸੀਗੇ। ਪੰਚਾਇਤ ਵੱਲੋਂ ਹੁਣ ਤੁਹਾਡਾ ਕਮਰਾ ਜਿਹਾ ਬਣਾਉਣ ਚਾਲੂ ਕਰ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਇਹਨਾਂ ਦਾ ਵਾਧੂ ਧੰਨਵਾਦ ਕਰਦੇ ਹਾਂ। ਪੰਚਾਇਤ ਸਾਡੇ ਨਾਲ ਹੈ, ਸਾਡਾ ਕੋਠਾ ਇਹਨਾਂ ਨੇ ਸਾਰਾ ਕੰਪਲੀਟ ਕਰਕੇ ਦੇਣਾ ਹੈ।
ਜੀ।
ਤੇ ਅਸੀਂ ਐਸਡੀਓ ਤੇ ਵੀ ਦਰਖਾਸਤ ਦਿੱਤੀ ਹੈ, ਉਹ ਵੀ ਕੋਈ ਵੀ ਨਹੀਂ ਆਇਆ ਸਾਡੀ ਮਦਦ ਕਰਨ, ਤੇ ਨਾ ਵੀ ਸਾਡੀ ਦਰਖਾਸਤ ਤੇ ਆਂਦੇ ਸੀ ਪਟਵਾਰੀ ਆਵੇਗਾ। ਅਸੀਂ ਜਾ ਤੇ ਜਦੋਂ ਦਰਖਾਸਤ ਦਿੱਤੀ ਹੈ, ਪਟਵਾਰੀ ਆ ਕੇ ਸਰਵਾ ਕਰੇਗਾ, ਤੇ ਕੋਈ ਸਰਵਾ ਨਹੀਂ, ਕੋਈ ਵੀ ਨਹੀਂ ਆਇਆ।
ਜੀ।
ਤੇ ਸਰਪੰਚ ਸਾਹਿਬ ਤਾਂ ਸਾਡੇ ਨਾਲ ਨੇ, ਇਹਨਾਂ ਦਾ ਅਸੀਂ ਧੰਨਵਾਦ ਕਰਨੇ ਆ ਜਿਹੜਾ ਸਾਨੂੰ ਇੰਨੀ ਮਦਦ ਕਰ ਰਿਹਾ।
ਨਹੀਂ, ਹੁਣ ਖੁਸ਼ ਹੋ, ਤੁਹਾਡਾ ਕਮਰਾ ਬਣ ਰਿਹਾ?
ਹਾਂਜੀ, ਖੁਸ਼।
ਜੀ। ਕਿੰਨੇ ਬੱਚੇ ਆ ਤੁਹਾਡੇ ਜੀ?
ਦੋ।
ਜੀ। ਮਿਹਨਤ ਮਜ਼ਦੂਰੀ ਕਰਦੇ ਹੋ ਜੀ?
ਹਾਂਜੀ।
ਜੀ। ਸੋ ਦੋਸਤੋ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਜੋ ਪੰਚਾਇਤ ਵੱਲੋਂ ਕਮਰਾ ਜਿਹੜਾ ਹੈ ਡਿੱਗਿਆ ਸੀਗਾ ਚਾਲੂ ਕਰ ਦਿੱਤਾ ਗਿਆ ਹੈ, ਮਿਸਤਰੀ ਲੱਗਿਆ, ਤੁਹਾਨੂੰ ਤਸਵੀਰਾਂ 'ਚ ਦਿਖਾ ਰਹੇ ਹਾਂ। ਮਿਸਤਰੀ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਜਸਵੰਤ ਸਿੰਘ ਜੀ।
ਜਸਵੰਤ ਸਿੰਘ। ਵੀਰ ਜੀ, ਕਿਹੜਾ ਪਿੰਡ ਹੈ ਤੁਹਾਡਾ?
ਮੋਹਰ ਸਿੰਘ ਵਾਲਾ ਜੀ।
ਕਿੰਨੇ ਦਿਨ ਤੋਂ ਇੱਥੇ ਕੰਮ ਕਰ ਰਹੇ ਹੋ ਜੋ ਪੰਚਾਇਤ ਵੱਲੋਂ ਕਮਰਾ ਬਣਾਇਆ ਜਾ ਰਿਹਾ ਜੀ?
ਅੱਜ ਤਿੰਨ ਦਿਨ ਹੋ ਗਏ ਜੀ।
ਤਿੰਨ ਦਿਨ ਹੋ ਗਏ। ਸੋ ਮਿਸਤਰੀ ਸਾਹਿਬ ਨਾਲ ਵੀ ਤੁਹਾਡੀ ਗੱਲਬਾਤ ਕਰਾਈ ਆ ਔਰ ਪ- ਪਿੰਡ ਦੇ ਪੰਚਾਇਤ ਮੈਂਬਰਾਂ ਨਾਲ ਵੀ ਗੱਲਬਾਤ ਕਰਾਉਣੇ ਆ।
ਹਾਂਜੀ ਮੈਂਬਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜੀ?
ਨਮਸਕਾਰ ਜੀ।
ਜੀ।
ਤੁਹਾਡੇ ਚੌਵੀ ਚੈਨਲ ਦਾ Fazilka ਦਾ ਬਹੁਤ ਬਹੁਤ ਧੰਨਵਾਦ ਤੇ ਪਿੰਡ ਮੋਹਰ ਸਿੰਘ ਵਾਲਾ ਪਹੁੰਚਣ ਤੇ।
ਜੀ।
ਸਾਡੇ ਪਿੰਡ ਦੇ ਪਿਛਲੇ ਦਿਨਾਂ ਤੋਂ ਵਿਚਾਰੇ ਦੇ ਗਰੀਬ ਪਰਿਵਾਰ ਨੂੰ ਮਕਾਨ ਦੀ ਜ਼ਰੂਰਤ ਸੀ, ਪਿਛਲੇ ਪੰਚਾਇਤਾਂ ਵਿੱਚ ਨਹੀਂ ਬਣੇ।
ਜੀ। ਜੀ ਜੀ।
ਇਸ ਵਾਰੇ ਸਾਡੀ ਪੰਚਾਇਤ ਨੇ ਉਪਰਾਲਾ ਕੀਤਾ, ਡਿੱਗਣ ਦੇ ਕਿਨਾਰੇ ਜਦ ਨੂੰ ਸੱਟਾਂ ਲੱਗ ਗਈਆਂ ਸੀ।
ਜੀ ਜੀ।
ਤੇ ਉਸ ਤੋਂ ਬਾਅਦ ਅਸੀਂ ਫਿਰ ਸਾਰੀ ਪੰਚਾਇਤ ਨੇ ਮਿਲ ਕੇ ਸਹਿਮਤੀ ਨਾਲ ਵੀ ਇਸ ਕਾਰਨ ਆਪਾਂ ਜਿਹੜੀ ਮਕਾਨ ਦੀ ਜ਼ਰੂਰਤ ਹੈ, ਆਪਾਂ ਸਹਿਮਤੀ ਨਾਲ ਸਾਰੇ ਪੰਚਾਇਤੀ ਫੰਡ ਵਿੱਚ ਜਿਵੇਂ ਹੁੰਦਾ ਇਕੱਠਾ ਕਰਕੇ ਆਪਣਾ ਮਕਾਨ ਪ੍ਰੋਵਾਈਡ ਕਰਾ।
ਜੀ।
ਧੰਨਵਾਦ ਜੀ।
ਮੈਂਬਰ ਸਾਹਿਬ, ਪਿੰਡ ਵਿੱਚ ਹੋਰ ਵੀ ਇਸ ਤਰ੍ਹਾਂ ਦਾ ਘਰ ਹੈਗੇ ਆ ਕਿ ਜਿਹੜੇ ਜਿਨ੍ਹਾਂ ਨੂੰ ਜ਼ਿਆਦਾ ਜ਼ਰੂਰਤ ਹੈ ਜੀ?
ਨਹੀਂ, ਇੱਕ ਦੋ ਘਰ ਹੋਰ ਸ਼ਾਇਦ ਹੋਣਗੇ, ਬਾਕੀ ਤਕਰੀਬਨ ਤਾਂ ਇਹੀ ਇੱਕ ਮੇਨ ਹੀ।
ਜੀ। ਹਾਂਜੀ ਜੀ ਸਰ।
ਨਾ ਸਾਨੂੰ ਸਾਰਿਆਂ ਨੂੰ, ਸਾਡੇ ਸਰਕਾਰ ਨੂੰ ਵੀ ਬੇਨਤੀ ਹੈ ਵੀ ਜਿਵੇਂ ਇੱਕ ਮਕਾਨ ਹੈ, ਇੱਕ ਮਕਾਨ ਦੇ ਵਿੱਚ ਕੋਈ ਪਰਿਵਾਰ ਵੀ ਹੁੰਦਾ ਹੈ, ਹੋਰ ਵੀ ਕੋਈ ਰਿਸ਼ਤੇਦਾਰ ਵੀ ਆਉਂਦੇ ਨੇ, ਉਹਨਾਂ ਦਾ ਦੋ ਤਾਂ ਹੋਣੇ ਚਾਹੀਦੇ ਨੇ। ਹੁਣ ਆਹ ਵੇਖ ਲਓ, ਆਹ ਥੱਲੇ ਆ ਸਾਰਾ ਝੁੱਗੀ ਦੇ ਇਹਦੇ ਸਮਾਨ, ਹੁਣ ਬਾਰਿਸ਼ ਪਈ ਤੇ ਇਹਨਾਂ ਦਾ ਸਾਰਾ ਹੀ ਬਾਰਿਸ਼ ਨਾਲ ਵੀ ਜਿਹੜਾ ਥੱਲੇ ਫਰਿੱਜ ਜੋ ਵੀ ਕੋਈ ਸਮਾਨ ਸੀ ਸਾਰਾ ਇਹਨਾਂ ਟੁੱਟ ਗਿਆ। ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਜੀ।
ਜੀ ਜੀ, ਧੰਨਵਾਦ ਮੈਂਬਰ ਸਾਹਿਬ। ਸੋ ਪਿੰਡ ਦੇ ਮੌਜੂਦਾ ਮੈਂਬਰ ਸਾਹਿਬ ਨਾਲ ਸਾਡੇ ਨਾਲ ਇਹਨਾਂ ਨਾਲ ਗੱਲ। ਹਾਂਜੀ ਮੈਂਬਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜੋ ਕਮਰਾ ਡਿੱਗਿਆ ਸੀ ਇਹਦੇ ਬਾਰੇ?
ਕਮਰਾ ਜੀ ਵਾਕਿਆ ਇਹਨਾਂ ਦਾ ਡਿੱਗਿਆ ਜੀ।
ਜੀ।
ਅਸੀਂ ਪਹਿਲਾਂ ਵੀ ਸਰਵੇ ਕਰਕੇ ਗਏ ਸੀ, ਜਦੋਂ ਡਿੱਗਣ ਵਾਲਾ ਸੀ ਉਦੋਂ ਵੀ ਤੁਸੀਂ ਅ, ਆਏ ਸੀਗੇ, ਤੇ ਹੁਣ ਪੰਚਾਇਤ ਵੱਲੋਂ ਅਸੀਂ ਇਹ ਬਣਾ ਕੇ ਦੇ ਰਹੇ ਹਾਂ।
ਜੀ।
ਤੇ ਮੈਂ ਅੱਗੇ ਵੀ ਜੇ ਆ ਪਿੱਛੇ ਵੀ ਦੇਖੋ ਜੀ, ਪਹਿਲਾਂ ਮੈਂ ਕਹਿਣਾ ਚਾਹਾਂਗਾ ਜੀ, ਪਿਛਲੀਆਂ ਪੰਚਾਇਤਾਂ, ਪਿਛਲੀਆਂ ਸਰਕਾਰਾਂ ਨੇ ਆ ਪਿੱਛੇ ਇਹਨਾਂ ਦੀ ਬੈਕ ਸਾਈਡ ਵੀ ਜਮਾਂ ਕੱਚੇ ਕਮਰੇ ਖੜੇ ਆ ਜੀ, ਉਹ ਵੀ ਡਿੱਗਣ ਦੀ ਹਾਲਾਤ ਦੇ ਵਿੱਚ ਖੜੇ ਨੇ। ਉਹ ਅਸੀਂ ਹੁਣ ਮਤਲਬ ਜਿਹੜੀ ਮੌਜੂਦਾ ਪੰਚਾਇਤ ਹੈ, ਅਸੀਂ ਉਹ ਵੀ ਹੁਣ ਲਿਖ ਕੇ ਦਿੱਤੇ ਨੇ ਸਰਵਾ ਕਰਕੇ, ਤੇ ਉਹਨਾਂ ਦੇ ਵੀ ਬਣਾਵਾਂਗੇ। ਇਹ ਤਾਂ ਹੁਣ ਇਕੱਲੇ ਪੰਚਾਇਤ ਵੱਲੋਂ ਬਣ ਰਿਹਾ, ਜੋ ਸਰਕਾਰ ਵੱਲੋਂ ਸਹੂਲਤ ਆਏਗੀ ਉਹ ਵੀ ਅਸੀਂ ਪ੍ਰੋਵਾਈਡ ਕਰਾਵਾਂਗੇ ਜੀ।
ਮੈਂਬਰ ਜਿਹੜੇ ਤੁਸੀਂ ਕੰਮ ਲੈ ਹੋਰ ਕਰ ਰਿਹਾ ਜੀ?
ਉਹ ਹੋਰ ਕਰ ਰਿਹਾ ਜੀ।
ਜੀ, ਧੰਨਵਾਦ।
ਹਾਂਜੀ।
ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਸੀਂ ਦੇਖ ਰਹੇ ਸੀ Fazilka ਚੌਵੀ ਨਾਲ ਮੈਂ ਤੁਹਾਡਾ ਦੋਸਤ ਰਮੇਸ਼ ਯਾਰਾ, ਪਿੰਡ ਮੋਹਰ ਸਿੰਘ ਵਾਲਾ ਤੋਂ ਜੀ। ਸੋ ਦੋਸਤੋ, ਤਸਵੀਰਾਂ 'ਚ ਦਿਖਾ ਦਿੰਦੇ ਆ ਇਹਨਾਂ ਜਿੱਥੇ ਕਮਰਾ ਡਿੱਗਿਆ ਸੀਗਾ, ਨਾਲ ਵੀ ਇਹਦੇ ਘਰ ਆ, ਉਹਨਾਂ ਦੇ ਵੀ ਕੱਚੇ ਕਮਰੇ ਆ, ਸੋ ਇਹਨਾਂ ਦਾ ਵੀ ਸਰਵਾ ਕੀਤਾ ਜਾਣਾ ਚਾਹੀਦਾ ਹੈ। ਐਸਡੀਐਮ ਜਲਾਲਾਬਾਦ, ਬੀਡੀਓ ਸਾਹਿਬ ਜਲਾਲਾਬਾਦ, ਡੀਸੀ ਸਾਹਿਬ ਫਾਜ਼ਿਲਕਾ ਨੂੰ ਪਿੰਡ ਦੇ ਜਿਹੜੇ ਲੋਕ ਆ, ਪਿੰਡ ਦੇ ਮੈਂਬਰ ਪੰਚਾਇਤ ਬੇਨਤੀ ਕਰਦੇ ਆ ਵੀ ਇਹਨਾਂ ਦਾ ਸਰਵੇ ਵਿੱਚ ਨਾ ਪਾ ਕੇ ਇਹਨਾਂ ਦੇ ਵੀ ਕਮਰੇ ਦਿੱਤੇ ਜਾਣ। ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਲੈ ਤਸਵੀਰਾਂ ਪਿੰਡ ਮੋਹਰ ਸਿੰਘ ਵਾਲਾ ਤੋਂ ਜੀ।